ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਫੇਰ ਤੁਹਾਡੇ ਵਾਸਤੇ ਨਿਊ ਨਿਊ ਆਈਡੀਏ ਲੈ ਕੇ ਆਏ ਆ ਜੀ। ਪਹਿਲਾਂ ਵੀ ਮੈਂ ਇੱਕ ਰਜਾਈ ਦੀ ਵੀਡੀਓ ਕਵਰ, ਮਤਲਬ ਕਿ ਰਜਾਈ ਜਿਹੜੀ ਆ ਕਵਰ ਦੇ ਵਿੱਚ ਇਕੱਠੀ ਹੋ ਜਾਂਦੀ ਆ ਤੇ ਉਹ ਨਾ ਹੋਵੇ ਤੇ ਕਿੱਦਾਂ ਤੁਸੀਂ ਉਹਨੂੰ ਸੈੱਟ ਕਰ ਸਕਦੇ ਇੱਕ ਵਾਰ ਬਸ ਬਸ ਤੁਹਾਨੂੰ ਮਤਲਬ ਕਿ ਨੈਕਸਟ ਸਰਦੀਆਂ ਵੀ ਤੁਹਾਨੂੰ ਸੈੱਟ ਕਰਨ ਦੀ ਲੋੜ ਨਹੀਂ ਕਵਰ ਨਾ ਰਜਾਈ। ਤੇ ਐਰਕਾ ਫੇਰ ਮੈਂ ਤੁਹਾਡੇ ਵਾਸਤੇ ਯੂਨੀਕ ਜਿਹਾ ਆਈਡੀਆ ਆ, ਬਹੁਤ ਹੀ ਵਧੀਆ, ਇੱਕਦਮ ਪਰਫੈਕਟ। ਨਾ ਇਹਦੇ ਵਾਸਤੇ ਤੁਹਾਨੂੰ ਉਹਦੇ ਵਿੱਚ ਤੇ ਹਨਾ ਆਪਾਂ ਬਟਨ ਜਿਹੜੇ ਲਾਏ ਸੀ, ਇਹਦੇ ਵਿੱਚ ਨਾ ਤੁਹਾਨੂੰ ਸੂਈ ਧਾਗੇ ਦੀ ਲੋੜ ਹੈ ਤੇ ਨਾ ਹੀ ਕੋਈ ਬਟਨ ਵਗੈਰਾ ਜਿਹੜੇ ਤੁਸੀਂ ਲਾਣੇ ਆ। ਬਿਲਕੁਲ ਪੰਜ ਸੱਤ ਮਿੰਟ ਵਿੱਚ ਵੀ ਇੱਕ ਵਧੀਆ ਤਰੀਕੇ ਨਾਲ, ਮੰਨ ਲਓ ਜੇ ਕਵਰ ਕਈ ਵਾਰੀ ਵੱਡਾ ਆ ਜਾਂਦਾ ਆ ਤੇ ਰਜਾਈ ਜਿਹੜੀ ਆ ਛੋਟੀ ਹੁੰਦੀ ਆ, ਉਹ ਇਸ ਤਰੀਕੇ ਨਾਲ ਤੁਸੀਂ ਸੈੱਟ ਕਰੋਗੇ ਤੇ ਤੁਹਾਡਾ ਕਵਰ ਵੀ ਜਿਹੜਾ ਉਹ ਵੱਡਾ ਨਹੀਂ ਲੱਗੇਗਾ, ਪਲੱਸ ਬਹੁਤ ਹੀ ਸੋਹਣੇ ਉੱਪਰ ਉਹਦੇ ਫੁੱਲ ਪੈ ਜਾਣਗੇ। ਤੁਹਾਡੇ ਕੋਲ ਸਾਰੇ ਜਣੇ ਜੇ ਇੱਕ ਵਾਰ ਪੁੱਛਣਗੇ ਜ਼ਰੂਰ ਕਿ ਤੁਸੀਂ ਇਹ ਜਿਹੜੇ ਫੁੱਲ, ਜਿਹੜੇ ਸੋਹਣੇ ਸੋਹਣੇ ਫੁੱਲ ਇਹਦੇ ਉੱਪਰ ਪਾਏ ਆ, ਕਿੱਦਾਂ ਪਾਏ ਆ। ਤੇ ਬਹੁਤ ਹੀ ਸੌਖਾ ਤਰੀਕਾ ਆ। ਤੇ ਇੱਕ ਹੋਰ ਹੈਗੀ ਆ ਵਿੱਚ, ਇਹਦੇ ਵਿੱਚ ਹੋਰ ਇੱਕ ਨਿਊ ਆਈਡੀਆ ਆ, ਉਹ ਮੈਂ ਤੁਹਾਨੂੰ ਦੱਸਾਂਗੀ ਨਹੀਂ, ਉਹ ਤੁਸੀਂ ਮੇਰੀ ਵੀਡੀਓ ਫੁੱਲ ਵਾਚ ਕਰੋਗੇ ਤੇ ਤੁਹਾਨੂੰ ਆਪੇ ਪਤਾ ਲੱਗ ਜਾਏਗਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਗੇ ਵੀ ਤੁਹਾਡੇ ਨਾਲ ਇੱਕ ਰਜਾਈ ਦੀ ਵੀਡੀਓ ਸ਼ੇਅਰ ਕੀਤੀ ਸੀ ਕਿ ਰਜਾਈ ਦਾ ਕਵਰ ਆਪਾਂ ਕਿੱਦਾਂ ਸੈੱਟ ਕਰੀਏ, ਬਟ ਅੱਜ ਵਾਲਾ ਬਹੁਤ ਹੀ ਯੂਨੀਕ, ਬਹੁਤ ਹੀ ਸਮਾਰਟ ਆਈਡੀਆ ਆ। ਇਹਦੇ ਵਿੱਚ ਨਾ ਤਾਂ ਤੁਹਾਨੂੰ ਕੋਈ ਸੂਈ ਧਾਗੇ ਦੀ ਲੋੜ ਹੈ, ਬਿਲਕੁਲ ਐ ਨਿਊ ਆਈਡੀਆ ਤੇ ਸ਼ਾਇਦ ਹੀ ਤੁਸੀਂ ਅੱਜ ਤੱਕ ਕਦੀ ਇਹ ਵੇਖਿਆ ਹੋਵੇਗਾ। ਤੇ ਰਜਾਈ ਦਾ ਕਵਰ ਜੇ ਛੋਟਾ ਥੋੜ੍ਹਾ, ਮਤਲਬ ਕਿ ਰਜਾਈ ਛੋਟੀ ਹੋਵੇ, ਕਵਰ ਥੋੜ੍ਹਾ ਵੱਡਾ ਹੋਵੇ, ਤਾਂ ਵੀ ਇਹਦੇ ਨਾਲ ਬਹੁਤ ਹੀ ਵਧੀਆ ਸੈੱਟ ਹੋ ਜਾਂਦੀ ਹੈ। ਤੇ ਦੂਸਰਾ ਕਿ ਰਜਾਈ ਜਿਹੜੀ ਆ ਉਹ ਇੱਧਰ ਉੱਧਰ ਇਕੱਠੀ ਨਹੀਂ ਹੁੰਦੀ, ਬਿਲਕੁਲ ਵਧੀਆ ਆ। ਤੁਸੀਂ ਚਾਰ ਕੜੇ ਲੈ ਲੈਣੇ ਤੇ ਚਾਰ ਹੀ ਲੈਣੇ ਰਬੜ ਬੈਂਡ। ਰਬੜ ਬੈਂਡ ਥੋੜ੍ਹੇ ਜਿਹੇ ਤੁਸੀਂ ਮਜ ਮਜ਼ਬੂਤ ਲੈਣੇ ਆ, ਜਿਹੜੇ ਟੁੱਟਣ ਨਾ। ਤੇ ਇਸ ਤਰੀਕੇ ਨਾਲ ਤੁਸੀਂ ਕੜਾ ਜਿਹੜਾ ਆ ਥੱਲਿਓਂ ਦੀ ਰਜਾਈ ਦੇ ਕਰਕੇ, ਰਜਾਈ ਦੇ ਨਾਲ ਉੱਪਰੋਂ ਦੀ ਜਿਹੜਾ ਇਹਨੂੰ ਰਬੜ ਬੈਂਡ ਨਾਲ ਕਵਰ ਕਰ ਦੇਣਾ ਤੇ ਚਾਰੇ ਕੋਨੇ ਆਪਾਂ ਇਸੇ ਤਰੀਕੇ ਨਾਲ ਇਹਨੂੰ ਕਵਰ ਕਰ ਦਾਂਗੇ। ਤੇ ਮੈਂ ਫੇਰ ਕਹਿ ਰਹੀ ਕਿ ਰਜਾਈ ਦਾ ਥੋੜ੍ਹਾ ਜਿਹਾ ਕਵਰ ਵੀ ਜੇ ਵੱਡਾ ਹੋਵੇ ਤੇ ਇਹਦੇ ਨਾਲ ਬਿਲਕੁਲ ਸੈੱਟ ਹੋ ਜਾਏਗਾ ਤੇ ਰਜਾਈ ਬਿਲਕੁਲ ਤੁਹਾਡੀ ਇਕੱਠੀ ਨਹੀਂ ਹੋਏਗੀ ਵਿੱਚ ਤੇ ਵਧੀਆ ਲੱਗੇਗਾ। ਤੁਹਾਨੂੰ ਵੀ ਕਿਸੇ ਵੀ ਸਿਲਾਈ ਵਗੈਰਾ ਕਰਨ ਦੀ ਲੋੜ ਨਹੀਂ ਪੈਣੀ ਕਿ ਰਜਾਈ ਦਾ ਕਵਰ ਵੱਡਾ ਆ ਜਾਂ ਰਜਾਈ ਛੋਟੀ ਹੈ, ਤੇ ਇਹਦੇ ਨਾਲ ਉਹ ਵੀ ਹੋ ਜਾਏਗਾ ਕਵਰ ਬਿਲਕੁਲ, ਰਜਾਈ ਵੀ ਇਕੱਠੀ ਨਹੀਂ ਹੋਵੇਗੀ। ਬਹੁਤ ਹੀ ਯੂਨੀਕ ਆਈਡੀਆ ਆ। ਤੇ ਵੀਡੀਓ ਜੇ ਚੰਗੀ ਲੱਗੀ ਤਾਂ ਪਲੀਜ਼ ਤੁਸੀਂ ਇਸ ਨੂੰ ਲਾਈਕ ਜ਼ਰੂਰ ਕਰਿਓ ਔਰ ਸ਼ੇਅਰ ਵੀ ਜ਼ਰੂਰ ਕਰਿਓ। ਤੇ ਮੈਂ ਤੁਹਾਨੂੰ ਹੁਣ ਇੱਕ ਵਾਰ ਫੇਰ ਦੱਸ ਦਿੰਦੀ ਹਾਂ ਕਿ ਚਾਰੇ ਕੋਨਿਆਂ ਤੋਂ ਆਪਾਂ ਰਬੜ ਬੈਂਡ ਨੂੰ ਇਸ ਤਰੀਕੇ ਨਾਲ ਚਾਰ ਕੜੇ ਲੈਣੇ ਆ, ਚੂੜੀਆਂ ਨਹੀਂ ਲੈਣੀਆਂ। ਜੇ ਚੂੜੀਆਂ ਲੈਣੀ ਤੁਸੀਂ ਲੋਹੇ ਦੀਆਂ ਲੈਣੀਆਂ, ਕਿਉਂਕਿ ਜੇ ਤੁਸੀਂ ਕੱਚ ਵਗੈਰਾ ਦੀ ਲਓਗੇ ਤੇ ਕੱਚ ਦੀ ਟੁੱਟ ਸਕਦੀ ਹੈ, ਤੇ ਲੋਹੇ ਦੀ ਲਓਗੇ ਤੇ ਬੈਟਰ ਹੈ। ਤੇ ਇਹਦੇ ਨਾਲ ਤੁਹਾਡੇ ਬਹੁਤ ਹੀ ਸੋਹਣੇ ਫਲਾਵਰ ਵੀ ਬਣ ਜਾਣਗੇ ਰਜਾਈ ਦੇ ਉੱਪਰ, ਤੇ ਪਲੱਸ ਜਿਹੜੀ ਆ ਤੁਹਾਡੀ ਰਜਾਈ ਹੈ ਉਹ ਇਕੱਠੀ ਨਹੀਂ ਹੋਵੇਗੀ, ਬਹੁਤ ਹੀ ਸੋਹਣੀ ਲੱਗੇਗੀ ਰੱਖੀ ਬੈੱਡ ਦੇ ਉੱਪਰ।
ਤੇ ਬਿਲਕੁਲ ਵੀ ਕਵਰ ਜਿਹੜਾ ਇੱਧਰ ਉੱਧਰ ਨੂੰ ਨਹੀਂ ਹਿੱਲੇਗਾ, ਨਾ ਰਜਾਈ ਹਿੱਲੇਗੀ। ਤੇ ਮੈਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਫਸਟ ਟਾਈਮ ਮੇਰੇ ਚੈਨਲ ਨੂੰ ਦੇਖ ਰਹੇ ਹੋ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਦੇਖੋ ਕਿੰਨੇ ਸੋਹਣੇ ਫਲਾਵਰ ਬਣੇ ਆ, ਬਿਲਕੁਲ ਕੋਈ ਵੀ ਜ਼ੀਰੋ ਕੋਸਟ ਤੇ, ਕੋਈ ਵੀ ਤੇ ਖਰਚਾ ਨਹੀਂ ਆਇਆ ਔਰ ਨਾ ਹੀ ਜ਼ਿਆਦਾ ਟਾਈਮ ਟੇਕਿੰਗ ਆ, ਕਿਉਂਕਿ ਕਈ ਵਾਰੀ ਜਿਹੜੀ ਆ ਸਾਨੂੰ ਹੁੰਦਾ ਕਿ ਸੂਈ ਧਾਗਾ ਹੈ ਨਾ, ਆਪਾਂ ਰਾਤ ਨੂੰ ਜੇ ਸੈਟਅਪ ਰਜਾਈ ਕਰਨੀ ਹੋਵੇ ਤਾਂ ਇੱਦਾਂ ਤਰੀਕੇ ਨਾਲ ਤੁਸੀਂ ਸੈੱਟ ਜਿਹੜੀ ਆਪਣੀ ਰਜਾਈ ਕਰ ਸਕਦੇ ਹੋ। ਦੇਖੋ ਕਵਰ ਵੀ ਜਿਹੜਾ ਇੱਕਦਮ ਪੂਰਾ ਸੈੱਟ ਹੋ ਗਿਆ ਆ। ਜੇ ਮਾਸਾ ਵੀ ਵੱਡਾ ਹੋਵੇਗਾ ਤੇ ਬਿਲਕੁਲ ਵੀ ਕਵਰ ਤੁਹਾਨੂੰ। ਹਾਂਜੀ, ਤੇ ਅਸੀਂ ਇੱਥੇ ਲੈ ਲਈ ਹੈ ਜੀ ਮਿੱਟੀ, ਤੇ ਮਿੱਟੀ ਨਾਲ ਅਸੀਂ ਕੁਝ ਬਣਾਵਾਂਗੇ ਕਿਉਂਕਿ ਸਰਦੀਆਂ ਨੇ ਬਹੁਤ ਜ਼ਿਆਦਾ ਤੇ ਹਰ ਇੱਕ ਦਾ ਮਨ ਕਰਦਾ ਹੈ ਕਿ ਉਹਦੇ ਉੱਪਰ ਕੁਛ ਨਾ ਕੁਛ ਜਿਹੜਾ ਚੁੱਲ੍ਹੇ ਦੇ ਵਿੱਚ ਬਣਾ ਕੇ ਖਾਧਾ ਜਾਵੇ। ਬਟ ਚੁੱਲ੍ਹੇ ਵਾਲਾ ਜਿਹੜਾ ਹਰ ਇੱਕ ਘਰ ਵਿੱਚ ਪੋਸੀਬਲ ਨਹੀਂ ਹੁੰਦਾ ਹੈ ਨਾ ਤੇ ਬਾਲਣਾ। ਤੇ ਇਹ ਵਾਲਾ ਜਿਹੜਾ ਆਈਡੀਆ ਆ ਪਰਫੈਕਟ ਹੈ। ਤੁਸੀਂ ਆਪਣੀ ਕਿਚਨ ਦੇ ਵਿੱਚ ਹੀ ਇਹਨੂੰ ਰੱਖ ਕੇ ਜਿੱਦਾਂ ਮਰਜ਼ੀ ਇਹਦੇ ਉੱਪਰ ਚੀਜ਼ਾਂ ਰੋਸਟ ਤੁਸੀਂ ਕਰੋ ਤੇ ਬਣਾ ਕੇ ਖਾਓ। ਚੁੱਲ੍ਹੇ ਵਾਲਾ ਮਜ਼ਾ ਜਿਹੜਾ ਤੁਸੀਂ ਆਪਣੀ ਸਲੈਬ ਦੇ ਉੱਪਰ ਹੀ ਰੱਖ ਕੇ ਇਹਨੂੰ ਤੇ ਤੁਸੀਂ ਲਓ। ਤੇ ਹਾਂਜੀ, ਤੇ ਪਹਿਲਾਂ ਅਸੀਂ ਇਹਦੇ ਬਣਾ ਲਿਆ ਜੀ ਛੋਟੇ ਛੋਟੇ ਬੋਇਲ, ਚਾਰ ਬਣਾਉਣੇ ਆ, ਜਿਹਨੂੰ ਪੰਜਾਬੀ 'ਚ ਬੋਲਦੇ ਆ ਜੀ ਪੜੂਏ, ਤੇ ਚਾਰ ਅਸੀਂ ਬਣਾ ਲੈਣੇ ਆ। ਤੇ ਫਿਰ ਅਸੀਂ ਬਣਾਵਾਂਗੇ ਜੀ ਇੱਕ ਵੱਡੇ ਜੀ ਇੱਕ ਤੁਸੀਂ ਮਤਲਬ ਸਲੈਬ ਹੀ ਲਾ ਲਓ ਕਿ ਇੱਕ ਆਪਾਂ ਸਲੈਬ ਟਾਪ ਦਾ ਗੋਲ ਜਿਹਾ ਬਣਾਵਾਂਗੇ ਜੀ, ਰਾਊਂਡ ਸ਼ੇਪ ਦਾ ਇਹਦਾ ਬਾਟਮ, ਤੇ ਅਸੀਂ ਇਸ ਨੂੰ ਕਵਰ ਕਰਾਂਗੇ। ਤੇ ਬਹੁਤ ਹੀ ਵਧੀਆ ਇਹਦੇ ਇਹ ਇਹਦੇ ਇੱਕ ਵਾਰ ਤੁਸੀਂ ਇਹਨੂੰ ਬਾਲ ਲਓਗੇ ਤੇ ਇਹਦੇ ਉੱਪਰ ਜੋ ਮਰਜ਼ੀ ਤੁਸੀਂ ਇਸ ਨੂੰ ਉੱਪਰ ਰੋਸਟ ਕਰੋ, ਬੈਂਗਣ ਰੋਸਟ ਕਰੋ, ਸ਼ੱਕਰਕੰਦੀ ਰੋਸਟ ਕਰੋ, ਤੇ ਚੁੱਲ੍ਹੇ ਦੀਆਂ ਜਿੱਦਾਂ ਆਪਾਂ ਗੈਸ ਦੇ ਉੱਪਰ ਰੋਟੀਆਂ ਪਕਾਉਂਦੇ ਹਾਂ ਤਾਂ ਉਹ ਤੁਸੀਂ ਇਹਦੇ ਉੱਪਰ ਵੀ ਤੁਸੀਂ ਵਧੀਆ ਤਰੀਕੇ ਨਾਲ ਤੁਸੀਂ ਸੇਕ ਸਕਦੇ ਜੀ, ਕਿਉਂਕਿ ਗੈਸ ਦੇ ਉੱਪਰ ਸੇਕ ਸੇਕਣ ਨਾਲ ਜਿਹੜਾ ਉਹ ਮਤਲਬ ਕਿ ਵਧੀਆ ਨਹੀਂ ਹੁੰਦੀ, ਗੈਸ ਬਹੁਤ ਹੈ ਨਾ ਗੰਦੀ ਹੁੰਦੀ ਹੈ, ਕਹਿੰਦੇ ਨਾ ਸਮ ਟਾਈਮ ਸਾਰੇ ਕਹਿੰਦੇ ਆ ਕਿ ਇਹ ਨਹੀਂ, ਇਹਦੇ ਉੱਪਰ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ। ਤੇ ਹਾਂਜੀ, ਤੇ ਬਹੁਤ ਹੀ ਸੌਖੇ ਤਰੀਕੇ ਨਾਲ, ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਇਹ ਬਣਾ ਲਿਆ ਜੀ। ਤੇ ਉੱਪਰ ਲਾ ਲਾਂਗੇ ਇਹਦੀ ਇਹਦੇ ਉੱਪਰ ਸੀਕਾਂ, ਜਿਵੇਂ ਤੁਸੀਂ ਅੰਗੀਠੀ ਤੁਸੀਂ ਸੁਣੀ ਹੋਗੀ ਕਿ ਅੰਗੀਠੀ ਬਣਾਉਣ ਦੇ ਉੱਪਰ ਵੀ ਲੱਗੀਆਂ ਹੁੰਦੀਆਂ ਨੇ ਸੀਕਾਂ। ਤੇ ਇਹਦੇ ਉੱਪਰ ਆਪਾਂ ਚਾਰ ਪੰਜ ਸੀਕਾਂ ਲਾ ਲਾਂਗੇ ਤੇ ਫਿਰ ਅਸੀਂ ਮਤਲਬ ਕੋਲੇ ਦੇ ਵਿੱਚ ਬਾਲਾਂਗੇ। ਫਿਰ ਅਸੀਂ ਇਹਦੇ ਵਿੱਚ ਵਿੱਚ ਕਰਾਂਗੇ ਜੀ ਇੱਕ ਉੱਪਰ ਸੀਖਾਂ ਲਾ ਕੇ ਚਾਰ ਪੰਜ। ਮੇਰਾ ਥੋੜ੍ਹਾ ਜਿਹਾ ਨੀਵਾਂ ਰਹਿ ਗਿਆ ਸੀ, ਤੁਸੀਂ ਇਸ ਨੂੰ ਬਾਟਮ ਉੱਪਰੋਂ ਅੱਪ ਥੋੜ੍ਹਾ ਉੱਚਾ ਵੀ ਕਰ ਸਕਦੇ ਜੇ, ਤੇ ਜੇ ਐਡਾ ਕੀ ਰੱਖਣਾ ਹੋ ਤੇ ਐਡਾ ਕੀ ਰੱਖ ਸਕਦੇ। ਫਿਰ ਤੁਸੀਂ ਇਹਦੇ ਵਿੱਚ ਕਰ ਲੈਣੇ ਆ ਸੇਕ, ਇਹਦੇ ਬਾਟਮ 'ਚ ਸੇਕ ਕਰਨੇ ਆ ਤਾਂ ਕਿ ਜਿਹੜੀ ਆ ਅੱਗ ਜਿਹੜੀ ਆ ਥੱਲਿਓਂ ਜਿਹੜੀ ਆ ਉੱਪਰ ਨੂੰ ਹੋ ਜਾਏ, ਕਿਉਂਕਿ ਚੁੱਲ੍ਹੇ ਦੇ ਵਿੱਚ ਜਦੋਂ ਆਪਾਂ ਗੈਸ ਬਾਲਦੇ ਆ ਚੁੱਲ੍ਹੇ 'ਚ, ਤੇ ਪਰ ਇਹਦੇ ਵਿੱਚ ਸਾਨੂੰ ਅੱਗ ਵਗੈਰਾ ਦੀ ਕੋਈ ਵੀ ਲੋੜ ਨਹੀਂ ਪੈਣੀ। ਇਹਦੇ ਨਾਲ ਹੀ ਸਾਡੀ ਜਿਹੜੀ ਆ
ਗੈਸ ਦੇ ਉੱਪਰ ਹੀ ਆਪਾਂ ਇਹਨੂੰ ਰੱਖ ਕੇ, ਗੈਸ ਦੇ ਉੱਪਰ ਅਸੀਂ ਇਹਦੇ ਉੱਪਰ ਰੱਖ ਦੇਣਾ ਗੈਸ ਦੇ ਉੱਪਰ, ਤੇ ਥੱਲੇ ਅਸੀਂ ਗੈਸ ਜਿਹੜਾ ਬਾਲ ਦੇਣਾ ਤੇ ਵਿੱਚ ਰੱਖ ਦੇਣੇ ਆਪਾਂ ਕੋਲੇ, ਤੇ ਕੋਲੇ ਜਿਹੜੇ ਆ ਗੈਸ ਦੀ ਅੱਗ ਨਾਲ ਮੱਗ ਜਾਣਗੇ, ਵਧੀਆ ਬਲ ਜਾਣਗੇ ਇੱਕ ਬਾਲਣ।